ਅੰਬੇਡਕਰ ਮਿਸ਼ਨ ਐਜੂਕੇਸ਼ਨ ਤੇ ਭੀਮ ਆਰਮੀ ਰਾਜਪੁਰਾ ਵੱਲੋਂ ਗੌਰਮਿੰਟ ਹਾਈ ਸਕੂਲ ਰਾਜਪੁਰਾ ਟਾਊਨ N T C ਦੋ ਦੇ tenth ਵੱਲੋਂ ਅਵੱਲ ਆਏ ਬੱਚਿਆਂ ਨੂੰ ਅਤੇ ਅਧਿਆਪਕਾਂ ਨੂੰ ਮਾਂ ਸਾਵਿਤਰੀ ਬਾਈ ਫੂਲੇ ਜੀ ਤੇ ਰਾਸ਼ਟਰਪਿਤਾ ਜਿਓਤੀ ਬਾ ਫੂਲੇ ਜੀ ਦਾ ਸਵਰੂਪ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਅਧਿਆਪਕਾਂ ਨੂੰ ਵੀ ਬੇਨਤੀ ਕੀਤੀ ਕਿ ਇੱਕ ਪੀਰੀਅਡ ਸੰਵਿਧਾਨ ਦੀ ਜਾਣਕਾਰੀ ਦੇਣ ਲਈ ਰੱਖਿਆ ਜਾਵੇ। ਇਸ ਮੌਕੇ ਸਕੂਲ ਪ੍ਰਸ਼ਾਸਨ, ਜਿਨ੍ਹਾਂ ਵਿੱਚ ਸ਼੍ਰੀਮਤੀ ਸੁਧਾ ਕੁਮਾਰੀ ਜੀ, ਹੈੱਡ ਮਿਸਟਰੇਸ ਸ਼੍ਰੀ ਰਜਿੰਦਰ ਸਿੰਘ ਚਾਨੀ ਜੀ, ਸਮਾਜਿਕ ਸਿੱਖਿਆ ਮਾਸਟਰ ਮਨਪ੍ਰੀਤ ਸਿੰਘ ਜੀ, ਕੰਪਿਊਟਰ ਫੈਕਲਟੀ ਸ਼੍ਰੀ ਨਰੇਸ਼ ਧਮੀਜਾ, ਕੰਪਿਊਟਰ ਫੈਕਲਟੀ ਸ਼੍ਰੀਮਤੀ ਹਰਜੀਤ ਕੌਰ, ਮੈਥ ਮਿਸਟਰੇਸ ਸ਼੍ਰੀਮਤੀ ਮੀਨਾ ਰਾਣੀ, ਹਿੰਦੀ ਮਿਸਟਰੇਸ ਜੀ ਵੱਲੋਂ ਪੂਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਅੰਬੇਡਕਰ ਮਿਸ਼ਨ ਐਜੂਕੇਸ਼ਨ ਦੀਪ ਮੱਟੂ, ਜ਼ਿਲ੍ਹਾ ਪ੍ਰਧਾਨ ਭੀਮ ਆਰਮੀ ਰਜਿੰਦਰ ਬਾਲਮੀਕਨ, ਕਮਲਪ੍ਰੀਤ ਸਿੰਘ ਭੋਗਲਾ, ਹਲਕਾ ਇੰਚਾਰਜ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਜਸਵਿੰਦਰ ਸਿੰਘ ਬਖਸ਼ੀਵਾਲਾ, ਹਲਕਾ ਵਿਧਾਇਕ ਰਾਜਪੁਰਾ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਰਵੀ ਆਦਵਾਂਸ਼ੀ ਜੀ, ਗੁਰਜਿੰਦਰ ਸਿੰਘ, ਸ਼ੇਖਰ ਵੈਦ, ਜੋਨੀ ਖਾਨਪੁਰ, ਸੁਖਵਿੰਦਰ ਸਿੰਘ ਸੁੱਖਾ ਜੀ ਮੌਜੂਦ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਨਮਾਨ ਜਿਹੜਾ ਹੈ ਅੱਜ ਅੰਬੇਡਕਰ ਮਿਸ਼ਨ ਐਜੂਕੇਸ਼ਨ ਵੱਲੋਂ ਕੀਤਾ ਜਾਣਾ ਹੈ ਤੇ ਇਸ ਤੋਂ ਪਹਿਲਾਂ ਕਿ ਆਪਾਂ ਬੱਚਿਆਂ ਦਾ ਸਨਮਾਨ ਕਰੀਏ, ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਕੁਮਾਰ ਵਾਲਮੀਕ ਜੀ ਨੂੰ ਕਿ ਉਹ ਆਉਣ ਤੇ ਬੱਚਿਆਂ ਦੇ ਰੂਬਰੂ ਹੋਣ। ਰਜਿੰਦਰ ਕੁਮਾਰ ਵਾਲਮੀਕ ਜੀ।
ਬੱਚਿਆਂ ਨੂੰ ਤੇ ਟੀਚਰ ਸਾਹਿਬਾਨ ਨੂੰ ਜੈ ਭੀਮ, ਜੈ ਭਾਰਤ, ਜੈ ਭੀਮ।
ਜੈ ਭਾਰਤ,
ਤੇ ਉਸ ਤੋਂ ਬਾਅਦ ਮੇਰਾ ਸਭ ਤੋਂ ਪਹਿਲਾਂ ਨਮਨ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਜਿੰਨੇ ਵੀ ਟੀਚਰ ਸਾਹਿਬਾਨ ਹੈ, ਇਹਨਾਂ ਦੇ ਚਰਨਾਂ 'ਚ ਮੇਰਾ ਨਮਨ, ਕਿਉਂਕਿ ਜਿਹੜਾ ਸਮਾਜ ਨੂੰ ਸਿਰਜਣ ਦਾ ਕੰਮ ਹੁੰਦਾ ਹੈ ਤੇ ਸਮਾਜ ਨੂੰ ਸੇਧ ਦੇਣ ਦਾ ਕੰਮ ਹੁੰਦਾ ਹੈ ਤੇ ਬੱਚੇ ਲੇਡੀਜ਼ ਹੈ, ਜਿਹੜੇ ਬੱਚੇ ਹੈ, ਕੁੜੀਆਂ ਪੜ੍ਹ ਰਹੀਆਂ, ਜਿਹੜੀ ਸਾਡੀ ਲੇਡੀਜ਼ ਹੈ ਅੱਜ ਟੀਚਰਸ ਬਣੀ ਹੋਈਆਂ, ਪ੍ਰਿੰਸੀਪਲਸ ਬਣੀ ਹੋਈਆਂ। ਇਹ ਦੇਖ ਲਓ ਕਿ ਇੱਕ ਸੰਵਿਧਾਨ ਦੀ ਬਦੌਲਤ ਹੀ ਤੇ ਇਸ ਪੜ੍ਹਾਈ ਦੀ ਬਦੌਲਤ ਹੀ ਅੱਜ ਇੱਕ ਲੇਡੀਜ਼ ਸਫਾਈ ਸੇਵਕ ਤੋਂ ਲੈ ਕੇ ਰਾਸ਼ਟਰਪਤੀ ਤੱਕ ਦੇ ਅਹੁਦੇ ਤੇ ਬੈਠੀ ਹੈ। ਵਿੱਚ ਹੀ ਆਈਪੀਐਸ, ਪੀਸੀਐਸ ਸਭ ਆ ਜਾਂਦੇ ਆ।
ਸੋ ਸਭ ਨੂੰ ਬੇਨਤੀ ਹੈ, ਬੱਚਿਆਂ ਨੂੰ ਖਾਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦਿਓ। ਕਈ ਬੱਚੇ ਤੇ ਜਿਹੜੇ ਬੱਚੇ ਨਹੀਂ ਵੀ ਮੈਰਿਟ ਚ ਆਉਂਦੇ ਉਸ ਪੇਪਰ 'ਚ, ਅਸੀਂ ਉਹਨਾਂ ਨੂੰ ਵੀ ਇਨਾਮ ਦੇ ਕੇ ਤੋਰਦੇ ਹਾਂ ਤਾਂ ਕਿ ਕਿਸੇ ਬੱਚੇ ਦਾ ਜਿਹੜਾ ਹੈ ਮੋਰਲ ਡਾਊਨ ਨਾ ਹੋਵੇ। ਤੇ ਅੱਜ ਸਾਡਾ ਇੱਥੇ ਆਉਣ ਦਾ ਮਕਸਦ ਵੀ ਇਹੀ ਸੀਗਾ ਕਿ ਅਸੀਂ ਜਿਹੜੇ ਬੱਚੇ ਉਰੇ ਫਸਟ ਆਏ ਆ, ਮੈਰਿਟ ਚ ਆਏ ਆ, ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਤੇ ਦੂਸਰੇ ਬੱਚੇ ਜਿਹੜੇ ਹੈਗੇ, ਹੋਰ ਬੱਚੇ ਸਕੂਲ 'ਚ ਹੈਗੇ ਆ, ਉਹਨਾਂ ਨੂੰ ਮੋਟੀਵੇਟ ਕਰਨਾ। ਇਹ ਨਾ ਸੋਚਿਓ ਕਿ ਕੁਝ ਬੱਚਿਆਂ ਨੂੰ ਅਸੀਂ ਇਨਾਮ ਦੇ ਦਿੱਤਾ, ਬਾਕੀਆਂ ਨੂੰ ਨਹੀਂ ਦਿੱਤਾ। ਸਾਡੇ ਵਾਸਤੇ ਤੁਸੀਂ ਸਾਰੇ ਹੀ ਮੈਰਿਟ ਲਿਸਟ 'ਚੋਂ ਜਿੰਨੇ ਵੀ ਬੱਚੇ ਬੈਠੇ ਹੋ। ਪਰਮਾਤਮਾ ਤੋਂ ਬਾਅਦ ਅਗਰ ਕਿਸੇ ਦਾ ਨਾਮ ਆਂਦਾ ਤਾਂ ਉਹ ਗੁਰੂ ਦਾ ਨਾਮ ਆਂਦਾ ਹੈ। ਤੇ ਸਾਡੇ ਵਿੱਚ ਸਾਨੂੰ ਮਾਣ ਹੈ ਕਿ ਸਾਡੇ ਇਹੋ ਜਿਹੇ ਗੁਰੂ ਸਾਡੇ ਨਾਲ ਬੈਠੇ ਹੈ ਜਿਨ੍ਹਾਂ ਦੇ ਕੋਲ ਕਦੇ ਅਸੀਂ ਪੜ੍ਹੇ ਹੁੰਦੇ ਸੀਗੇ। ਸੋ ਉਸ ਤੋਂ ਬਾਅਦ ਮੈਂ ਵਧਾਈ ਦੇਵਾਂਗਾ ਉਨ ਬੱਚਿਆਂ ਨੂੰ ਜਿਨ੍ਹਾਂ ਨੇ ਮੈਰਿਟ ਦੇ ਵਿੱਚ ਆ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ, ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ ਤੇ ਸਕੂਲ ਦਾ ਨਾਮ ਰੋਸ਼ਨ ਕੀਤਾ। ਤੇ ਨਾਲ ਹੀ ਵਧਾਈ ਦੇ ਪਾਤਰ ਸਾਰੇ ਟੀਚਰ ਵੀ ਹੈ। ਪੜ੍ਹਾਈ ਵੱਲ ਧਿਆਨ ਦਿਓ ਤਾਂ ਕਿ ਆਪਾਂ ਪੜ੍ਹ ਲਿਖ ਕੇ ਕੁਝ ਅੱਛਾ ਅਚੀਵ ਕਰ ਸਕੀਏ, ਆਪਣੇ ਮਾਪੇ ਦਾ, ਆਪਣੇ ਟੀਚਰਸ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰ ਸਕੀਏ। ਸੋ ਇੰਨਾ ਕਹਿੰਦੇ ਹੋਏ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।